ਸਤਿ ਸ਼੍ਰੀ ਅਕਾਲ ਦੋਸਤੋ, ਇਸ ਚੈਨਲ ਨੂੰ ਬਣਾਉਣ ਦਾ ਮਕਸਦ ਸਾਡੀ ਪੰਜਾਬੀ ਭਾਸ਼ਾ ਦਾ ਅਨਮੋਲ ਖਜ਼ਾਨਾ, ਸਾਡਾ ਇਤਿਹਾਸ, ਸਾਡਾ ਸਾਹਿਤ ਰਿਕਾਰਡ ਕਰਨਾ ਹੈ। ਤੁਹਾਡੇ ਕੋਲੋਂ ਭਰਪੂਰ ਸਹਿਯੋਗ ਦੀ ਆਸ ਨਹੀਂ, ਵਿਸ਼ਵਾਸ ਕਰਦਾ ਹਾਂ। ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਚੈਨਲ ਅਤੇ ਵੀਡੀਓ ਦੇ ਲਿੰਕ ਅੱਗੇ ਵੀ ਸਾਂਝੇ ਕਰੋ। ਧੰਨਵਾਦ। ਸਤਿ ਸ਼੍ਰੀ ਅਕਾਲ, ਮੈਂ ਜਗਜੀਤ ਸਿੰਘ ਹਾਜ਼ਰ ਹਾਂ ਨਵੀਂ ਵੀਡੀਓ ਲੈ ਕੇ। ਆਪਾਂ ਕਿਤਾਬ ਪੜ੍ਹ ਰਹੇ ਹਾਂ ਖਾੜਕੂ ਸਾਖੀ, ਸਰਦਾਰ ਦਲਜੀਤ ਸਿੰਘ ਜੀ ਦੀ ਲਿਖੀ ਹੋਈ। ਪਿਛਲੀ ਵੀਡੀਓ ਵਿੱਚ ਆਪਾਂ ਗੁਰਬਾਣੀ ਦਾ ਅਦਬ ਅਧਿਆਇ ਪੜ੍ਹਿਆ ਸੀ। ਅੱਜ ਨਵਾਂ ਅਧਿਆਇ ਸ਼ੁਰੂ ਕਰਦੇ ਹਾਂ। ਲੜੀ ਜੋੜਨ ਲਈ ਪਿਛਲੀਆਂ ਵੀਡੀਓਜ਼ ਨੂੰ ਸੁਣ ਲਿਆ ਜਾਵੇ। ਅੱਜ ਦਾ ਅਧਿਆਇ ਹੈ ਗੁਰੂ ਦਾ ਅਦਬ। ਇਹ ਘਟਨਾ ਮੈਨੂੰ ਬਲਬੀਰ ਸਿੰਘ ਭੂਤਨਾ ਨੇ ਜੇਲ੍ਹ ਵਿੱਚ ਸੁਣਾਈ ਸੀ। ਬਲਬੀਰ ਸਿੰਘ ਅਤੇ ਉਹਦੇ ਸਾਥੀ ਸਿੰਘ ਜਗਰਾਉਂ ਕੋਲ ਨਾਨਕਸਰ ਗੁਰੂ ਘਰ ਵਿੱਚ ਮੱਥਾ ਟੇਕਣ ਗਏ। ਜਦੋਂ ਉਹਨਾਂ ਨੇੜੇ ਜਾ ਕੇ ਵੇਖਿਆ ਤਾਂ ਇੱਕ ਪਾਸੇ ਚਿੱਟੀ ਅੰਬੈਸਡਰ ਗੱਡੀ ਅਤੇ ਪੁਲਿਸ ਦੀਆਂ ਗੱਡੀਆਂ ਖੜ੍ਹੀਆਂ ਸਨ। ਪਹਿਲਾਂ ਉਹਨਾਂ ਦੇ ਮਨ ਵਿੱਚ ਆਇਆ ਕਿ ਪਿੱਛੇ ਮੁੜ ਜਾਈਏ। ਦੂਜੇ ਪਲ ਹੀ ਉਹਨਾਂ ਦੇ ਮਨ ਵਿੱਚ ਖਿਆਲ ਆਇਆ ਕਿ ਇੰਨੇ ਨੇੜਿਓਂ ਮੁੜਨ ਨਾਲ ਸ਼ੱਕ ਪੈਣਾ ਲਾਜ਼ਮੀ ਹੈ। ਇਸ ਕਰਕੇ ਉਹ ਮੱਥਾ ਟੇਕਣ ਲਈ ਅੰਦਰ ਚਲੇ ਗਏ। ਉਹਨਾਂ ਕੋਲ ਡੱਬ ਵਾਲੇ ਹਥਿਆਰ ਸਨ। ਜਦੋਂ ਉਹ ਮੱਥਾ ਟੇਕ ਕੇ ਸੰਗਤ ਵਿੱਚ ਬੈਠ ਗਏ ਤਾਂ ਉਹਨਾਂ ਨੇ ਵੇਖਿਆ ਕਿ ਬਾਕੀ ਲੋਕਾਂ ਵਿੱਚ ਇੱਕ ਲੰਮਾ ਜਵਾਨ ਘੋਣ-ਮੋਣ ਬੰਦਾ ਸੀ, ਜੋ ਵੇਖਣ ਨੂੰ ਕੋਈ ਵੱਡਾ ਸਰਕਾਰੀ ਅਹੁਦੇਦਾਰ ਲੱਗਦਾ ਸੀ। ਉਹਨੇ ਬੜੀ ਸ਼ਰਧਾ ਨਾਲ ਪਰਿਕਰਮਾ ਕਰਕੇ ਦੋਵੇਂ ਹੱਥ ਜੋੜ ਕੇ ਮੱਥਾ ਟੇਕਿਆ ਅਤੇ ਉਹਨਾਂ ਦੇ ਨੇੜੇ ਹੀ ਬੈਠ ਗਿਆ। ਬਲਬੀਰ ਸਿੰਘ ਦੇ ਇੱਕ ਸਾਥੀ ਸਿੰਘ ਨੇ ਉਸ ਬੰਦੇ ਨੂੰ ਪਛਾਣ ਲਿਆ ਤੇ ਬਲਬੀਰ ਸਿੰਘ ਦੇ ਕੰਨ ਵਿੱਚ ਕਿਹਾ ਕਿ ਪੁਲਿਸ ਵਾਲਾ ਚਟੋਪਾਧਿਆ ਹੈ, ਜੋ ਉਸ ਵੇਲੇ ਲੁਧਿਆਣੇ ਦਾ ਜ਼ਿਲ੍ਹਾ ਮੁਖੀ ਸੀ ਅਤੇ ਉਹਦਾ ਨਾਂ ਸਿੰਘਾਂ ਖਿਲਾਫ ਲੜਨ ਵਿੱਚ ਮਸ਼ਹੂਰ ਸੀ। ਉਹਦੇ ਬਾਰੇ ਸੁਣ ਕੇ ਬਲਬੀਰ ਸਿੰਘ ਅਤੇ ਬਾਕੀ ਸਿੰਘ ਅਚੰਭਿਤ ਹੋ ਗਏ ਅਤੇ ਉਹਨਾਂ ਦੇ ਮਨ ਵਿੱਚ ਖਿਆਲ ਆਇਆ ਕਿ ਇਹਨੂੰ ਇੱਥੇ ਮਾਰ ਕੇ ਪਿਛਲੇ ਪਾਸਿਓਂ ਕੰਧ ਟੱਪ ਕੇ ਨਿਕਲਿਆ ਜਾ ਸਕਦਾ ਹੈ। ਇੰਨਾ ਸੌਖਾ ਮੌਕਾ ਮੁੜ ਕੇ ਹੱਥ ਨਹੀਂ ਆਉਣਾ। ਇਸ ਨੇ ਬਲਬੀਰ ਸਿੰਘ ਹੋਣਾਂ ਦੇ ਜਥੇ ਦੇ ਮੁਖੀ ਭਾਈ ਨਿਰਵੈਰ ਸਿੰਘ ਦੀਪ ਸਿੰਘ ਵਾਲਾ ਖਾਲਿਸਤਾਨ ਕਮਾਂਡੋ ਫੋਰਸ ਨੂੰ ਕੁਝ ਸਮਾਂ ਪਹਿਲਾਂ ਰਾਜਸਥਾਨ ਵਿੱਚ ਲਿਜਾ ਕੇ ਤਸ਼ੱਦਦ ਕਰਕੇ ਸ਼ਹੀਦ ਕੀਤਾ ਸੀ। ਬਲਬੀਰ ਸਿੰਘ ਉਸ ਮੌਕੇ ਨੂੰ ਯਾਦ ਕਰਕੇ ਕਹਿਣ ਲੱਗਾ ਕਿ ਅਸੀਂ ਦੁਵਿਧਾ ਵਿੱਚ ਪੈ ਗਏ ਹਾਂ। ਇੱਕ ਪਾਸਿਓਂ ਸਾਡੇ ਮਨਾਂ ਵਿੱਚ ਇਹ ਗੱਲ ਉੱਠ ਰਹੀ ਸੀ ਕਿ ਇਹਨੂੰ ਮਾਰ ਕੇ ਨਿਕਲ ਜਾਈਏ। ਸਾਡੀ ਆਤਮਾ ਇਹ ਗੱਲ ਮੰਨ ਨਹੀਂ ਰਹੀ ਸੀ। ਇੱਕ ਵਾਰ ਅਸੀਂ ਮਨ ਬਣਾ ਲਿਆ ਤੇ ਖੜ੍ਹੇ ਹੋਣ ਲੱਗੇ, ਪਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਹੀਆ ਨਹੀਂ ਪਿਆ। ਗੁਰੂ ਸਾਹਿਬ ਦਾ ਸਤਿਕਾਰ ਹੱਥ ਆਏ ਦੁਸ਼ਮਣ ਨੂੰ ਮਾਰਨ ਦੀ ਚਾਹ ਤੇ ਭਾਰੂ ਪੈ ਗਿਆ।
ਅਸੀਂ ਮੁੜ ਬੈਠ ਕੇ ਆਪਣੀ ਸਲਾਹ ਨੂੰ ਮਿਟਾ ਕੇ ਗੁਰੂ ਦੇ ਅਦਬ ਨੂੰ ਵੱਡਾ ਜਾਣ ਕੇ ਬੈਠੇ ਰਹੇ। ਕਿੰਨਾ ਚਿਰ ਆਪਣੇ ਅਤੇ ਪੰਥ ਦੇ ਦੁਸ਼ਮਣ ਨੂੰ ਵੇਂਹਦੇ ਰਹੇ। ਫਿਰ ਉਹ ਉੱਠ ਕੇ ਚਲਾ ਗਿਆ ਤੇ ਕੁਝ ਚਿਰ ਮਗਰੋਂ ਅਸੀਂ ਵੀ ਉੱਥੋਂ ਵਾਪਸ ਤੁਰ ਪਏ। ਉਦੋਂ ਬਾਹਰ ਨਿਕਲ ਕੇ ਵੀ ਇੱਕ ਵਾਰ ਲੱਗਿਆ ਕਿ ਮਾਰ ਦੇਣਾ ਚਾਹੀਦਾ ਸੀ, ਬਾਅਦ ਵਿੱਚ ਛੱਡ ਦੇਣਾ ਠੀਕ ਹੀ ਮਹਿਸੂਸ ਹੋਇਆ, ਪਛਤਾਵਾ ਨਹੀਂ ਹੋਇਆ। ਉਹਨਾਂ ਨੂੰ ਬਾਅਦ ਵਿੱਚ ਪਤਾ ਲੱਗਿਆ ਕਿ ਉਹ ਨਾਨਕਸਰ ਵਾਲੇ ਬਾਬਿਆਂ ਦਾ ਸ਼ਰਧਾਲੂ ਸੀ ਤੇ ਕਈ ਵਾਰ ਉੱਥੇ ਆਉਂਦਾ ਰਹਿੰਦਾ ਸੀ। ਇਹ ਸਿੰਘ ਜਿਹੜੇ ਉਸ ਵੇਲੇ ਗੁਰੂ ਘਰ ਵਿੱਚ ਉਸ ਦੇ ਨੇੜੇ ਬੈਠੇ ਸਨ, ਉਹ ਜੰਗ ਦੇ ਮੈਦਾਨ ਵਿੱਚ ਦੁਸ਼ਮਣ ਨੂੰ ਵੇਂਹਦੇ ਸਾਰ ਗੋਲੀ ਮਾਰਨ ਵਾਲੇ ਸੀ। ਉਹਨਾਂ ਕਦੇ ਕੋਈ ਢਿੱਲ ਮੱਠ ਨਹੀਂ ਵਿਖਾਈ ਸੀ। ਉਸ ਦਿਨ ਉਹਨਾਂ ਸਾਹਮਣੇ ਉਹ ਦੁਸ਼ਮਣ ਆ ਗਿਆ ਜਿਸ ਨੂੰ ਉਹ ਚਿਰਾਂ ਤੋਂ ਲੱਭ ਰਹੇ ਸਨ, ਪਰ ਉਹਨਾਂ ਉੱਥੇ ਉਸ ਨੂੰ ਕੁਝ ਨਹੀਂ ਕਿਹਾ। ਧੰਨਵਾਦ।